ਮੇਰਾ ਦੁੱਖ ਕੋਈ ਪੁੱਛਿਆ ਜਾਣੇ ਵੀ ਨੇ, ਨਾ ਮਿਲਦਾ ਹੁੰਦਾ ਨਾ ਕਿਤੇ ਵੀ ਕਿਸੇ ਦੇ, ਨਾ ਧੀਆਂ ਪੁੱਤ ਮਰਨ। ਮੈਂ ਤਾਂ ਮੇਰੇ ਦੂਜੇ ਦੀ ਵੀ ਆਸ ਹੈ ਨੀ ਗੀ। ਕਿੱਥੇ ਮੈਂ ਆਪਦੀ ਧੀ ਨੂੰ ਡੋਲੀ ਚ ਪਾਉਣਾ ਸੀ, ਕਿੱਥੇ ਮੈਂ ਉਹਨੂੰ ਅਰਥੀ ਤੇ ਪਾਤਾ।
ਕਿੰਨੇ ਚਿਰ ਤੋਂ ਚਿੱਟਾ ਲਾਉਂਦੇ ਸੀ?
5 ਸਾਲਾਂ ਤੋਂ।
ਤੁਸੀਂ ਦਾਖਲ ਨਹੀਂ ਕਰਵਾਇਆ ਉਹਨੂੰ?
ਕਰਵਾਇਆ, ਬਹੁਤ ਥਾਵਾਂ ਤੇ ਕਰਵਾ ਕਰਵਾ ਉਹਦੀ ਦਾਦੀ ਲੈ ਕੇ ਗਏ ਆ, ਪਰ ਆ ਕੇ ਫੇਰ ਲੱਗ ਜਾਂਦੇ ਸੀ।
ਕਿੰਨੀ ਉਮਰ ਸੀ ਬੇਟੀ ਦੀ?
30 ਸਾਲ।
ਵਿਆਹੇ ਸੀ ਕਿ ਕੁਆਰੇ ਸੀ?
ਕੁਆਰੇ।
ਦੂਜਾ ਬੇਟਾ ਕੀ ਕਰਦਾ?
ਉਹ ਵੀ ਨਸ਼ਾ ਹੀ ਕਰਦਾ। ਕੋਈ ਬੈਂਕ ਬੈਲੈਂਸ, ਕੋਈ ਸੋਨਾ, ਸਭ ਕੁਛ ਨਸ਼ਿਆਂ 'ਚ ਹੀ ਖਾ ਗਏ। ਘਰ ਦਾ ਸਮਾਨ ਪੂਰਾ ਘਰ ਭਰਿਆ ਹੋਇਆ ਸੀ। ਉਹਨਾਂ ਨੂੰ ਨਹੀਂ ਪਤਾ 500 ਦੀ ਚੀਜ਼ ਹੈ ਕਿ 1000 ਦੀ, ਉਹਨਾਂ ਨੇ 2-200 ਚ ਹੀ ਵੇਚਤੀ।
Rozana Spokesman ਦੇਖ ਰਹੇ ਤਮਾਮ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਕੋਟਕਪੂਰਾ ਦੇ ਸ਼ਹਿਰ ਪ੍ਰੇਮ ਨਗਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਬੜੀ ਛੋਟੀ ਉਮਰ ਦੇ ਵਿੱਚ ਵਰਸ਼ਾ ਨਾਮ ਦੀ ਲੜਕੀ, ਪਰਿਵਾਰਕ ਦੇ ਦੱਸਣ ਮੁਤਾਬਕ ਵੀ ਉਹ ਚਿੱਟੇ ਨਾਲ ਉਹਦੀ ਮੌਤ ਹੋਈ ਹੈ। ਪੂਰਾ ਮਾਮਲਾ ਉਹਨਾਂ ਦੇ ਪਰਿਵਾਰ ਤੋਂ, ਉਹਨਾਂ ਦੀ ਮਾਤਾ ਜੀ ਤੋਂ ਸੁਣਦੇ, ਉਹਨਾਂ ਦੀ ਬਿਆਨੀ ਸੁਣਦੇ ਵੀ ਉਹ ਕੀ ਕਹਿਣਾ ਚਾਹੁੰਦੇ ਨੇ। ਮਾਤਾ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ ਮਾਤਾ ਜੀ?
ਪੂਨਮ।
ਪੂਨਮ। ਮਾਤਾ ਜੀ, ਮਤਲਬ ਕੀ ਇਹ ਜਿਹੜੀ ਘਟਨਾ ਵਾਪਰੀ, ਕਿਵੇਂ ਹੋਇਆ ਜੀ ਸਾਰਾ ਹਾਦਸਾ? ਯਾਨੀ ਕਿ ਕੁੜੀ ਵਾਕਈ ਚਿੱਟਾ ਲਾਉਂਦੀ ਸੀ ਕਿ ਲੋਕ ਕਹਿ ਰਹੇ ਹੈ?
ਨਹੀਂ ਜੀ, ਕਰਦੀ ਸੀ ਨਸ਼ਾ, ਪਰ ਹੁਣ 3 ਦਿਨਾਂ ਤੋਂ ਨਹੀਂ ਕੀਤਾ ਨਹੀਂ ਸੀ, ਕਿਉਂਕਿ ਉਹਦੀ ਲੱਤ ਜ਼ਿਆਦਾ ਹੋ ਗਈ ਸੀ, ਉਹ ਤੋਂ ਤੁਰਿਆ ਨਹੀਂ ਸੀ ਜਾਂਦਾ। ਕੁਛ ਤਾਂ ਤੋੜ ਚ ਮਰ ਗਈ, ਕੁਛ ਮੇਰੇ ਘਰ ਦੇ ਹਾਲਾਤ ਇਹੋ ਜਿਹੇ ਆ, ਗਰੀਬੀ ਬਹੁਤ ਜ਼ਿਆਦਾ, ਇਹਦੇ ਵਿੱਚ ਮਰ ਗਈ।
ਕਿੰਨੇ ਚਿਰ ਤੋਂ ਚਿੱਟਾ ਲਾਉਂਦੇ ਸੀ?
5 ਸਾਲਾਂ ਤੋਂ।
5 ਸਾਲਾਂ ਤੋਂ।
ਹਾਂਜੀ।
ਤੁਸੀਂ ਦਾਖਲ ਨਹੀਂ ਕਰਵਾਇਆ ਉਹਨੂੰ?
ਕਰਵਾਇਆ, ਬਹੁਤ ਥਾਵਾਂ ਤੇ ਕਰਵਾ ਕਰਵਾ ਉਹਦੀ ਦਾਦੀ ਲੈ ਕੇ ਗਏ ਆ, ਪਰ ਆ ਕੇ ਫੇਰ ਲੱਗ ਜਾਂਦੇ ਸੀ, ਛੱਡਿਆ ਨਹੀਂ ਉਹਨਾਂ ਨੇ। ਜੇ ਮਿਲਦਾ ਤਾਂ ਉਹ ਕਰਦੇ ਆ ਨਾ, ਜੇ ਮਿਲਣਾ ਹੀ ਬੰਦ ਹੋ ਜੇ ਤਾਂ ਜਵਾਕ ਲਿਜਾਣ ਹੀ ਕਿਉਂ ਤੇ ਮਰਨ ਹੀ ਕਿਉਂ?
ਕਿੰਨੀ ਉਮਰ ਸੀ ਬੇਟੀ ਦੀ?
30 ਸਾਲ।
30 ਸਾਲ ਦੀ ਉਮਰ ਸੀ। ਵਿਆਹੇ ਸੀ ਕਿ ਕੁਆਰੇ ਸੀ?
ਕੁਆਰੇ।
ਕੁਆਰੇ। ਕਿੰਨੇ ਬੱਚੇ ਤੁਹਾਡੇ?
2।
ਅੱਛਾ, ਦੂਜਾ ਬੇਟਾ ਕੀ ਕਰਦਾ?
ਉਹ ਵੀ ਨਸ਼ਾ ਹੀ ਕਰਦਾ।
ਅੱਛਾ, ਉਹ ਵੀ ਨਸ਼ੇ ਹੀ ਕਰਦਾ ਜੀ?
ਹਾਂਜੀ।
ਬਹੁਤ ਮਾੜੀ ਗੱਲ ਹੈ ਜੀ, ਨਸ਼ੇ ਕਰਦਾ।
ਦੋਨੋਂ ਭੈਣ ਭਰਾ ਇੱਕ ਹੀ ਕੰਮ ਕਰਦੇ ਸੀ ਬਸ।
ਬੇਟੀ ਕੀ ਕੰਮ ਕਰਦੀ ਸੀ?
ਪਹਿਲਾਂ ਬਹੁਤ ਵਧੀਆ ਕੰਮ ਕਰਦੀ ਸੀ, ਚੰਡੀਗੜ੍ਹ ਜੌਬ ਕਰਦੀ ਸੀ, ਇਮੀਗ੍ਰੇਸ਼ਨ ਵਾਲਿਆਂ ਦੇ ਲੱਗੀ ਹੋਈ ਸੀ ਦਫ਼ਤਰ 'ਚ। ਉਸ ਤੋਂ ਬਾਅਦ ਉੱਥੋਂ ਆ ਨਸ਼ਿਆਂ 'ਚ ਪੈ ਗਈ।
ਨਹੀਂ, ਉੱਥੇ ਚੰਡੀਗੜ੍ਹ ਹੀ ਨਸ਼ਿਆਂ ਦੇ ਵਿੱਚ ਪੈ ਗਈ ਕਿ ਇੱਥੇ
ਨਹੀਂ ਜੀ, ਚੰਡੀਗੜ੍ਹ ਵਾਪਸ ਆ ਗਈ ਸੀ। ਫਿਰ ਮੈਂ ਬਾਹਰ ਦੁਬਈ ਵੀ ਭੇਜਤੀ ਸੀ। ਫਿਰ ਇੱਥੇ ਕਿਸੇ ਦੇ ਮੁੰਡੇ ਦੇ ਚੱਕਰ ਦੇ ਵਿੱਚ ਪੈ ਕੇ ਉਹਨੇ ਉੱਥੋਂ ਦੁਬਈ ਤੋਂ ਵਾਪਸ ਬੁਲਾ ਲਿਆ, ਮੈਂ ਤੇਰੇ ਨਾਲ ਵਿਆਹ ਕਰਾਊਂਗਾ। ਵਿਆਹ ਨਹੀਂ ਕਰਾਇਆ, ਪਰ ਅੰਦਰੋਂ ਅੰਦਰੀ ਉਹਨੂੰ ਆਹ ਕੰਮ ਤੇ ਲਾਤਾ। ਸਾਨੂੰ ਤਾਂ ਉਸ ਤੋਂ ਬਾਅਦ ਪਤਾ ਚੱਲਿਆ ਜਦੋਂ ਸਾਡੇ ਜਮਾਂ ਹੀ ਸਿਰੋਂ ਪਾਣੀ ਟੱਪ ਗਿਆ, ਸਾਡੇ ਕੋਲੇ ਕੁਛ ਨਹੀਂ ਰਿਹਾ। ਕੋਈ ਬੈਂਕ ਬੈਲੈਂਸ, ਕੋਈ ਸੋਨਾ, ਸਭ ਕੁਛ ਨਸ਼ਿਆਂ 'ਚ ਹੀ ਖਾ ਗਏ। ਘਰ ਦਾ ਸਮਾਨ ਪੂਰਾ ਘਰ ਭਰਿਆ ਹੋਇਆ ਸੀ। ਉਹਨਾਂ ਨੂੰ ਨਹੀਂ ਪਤਾ 500 ਦੀ ਚੀਜ਼ ਹੈ ਕਿ 1000 ਦੀ, ਉਹਨਾਂ ਨੇ 2-200 ਚ ਹੀ ਵੇਚਤੀ। ਘਰ ਦੇ ਭਾਂਡੇ ਤੱਕ ਵੀ ਵੇਚਦੇ ਵੀ ਮੈਂ ਲੋਕਾਂ ਤੋਂ ਮੰਗ ਮੰਗ ਕੇ ਲਿਆ ਕੇ ਤੇ ਫਿਰ ਚਾਹ ਬਣਾਈ।
ਤੁਹਾਡੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਜੀ ਨੇ ਜੀ?
ਮੇਰਾ ਬੇਟਾ ਹੀ ਆ, ਅਸੀਂ ਦੋਨੇ ਮਾਂ ਪੁੱਤ ਹੀ ਰਹਿ ਗਏ।
ਤੁਹਾਡੇ ਘਰ ਵਾਲਾ ਜੀ?
ਨਹੀਂ ਹੈਗੇ।
ਉਹਨਾਂ ਦੀ ਵੀ ਡੈਥ ਹੋਈ ਹੈ ਜੀ?
ਹਾਂਜੀ, ਉਹਨਾਂ ਦੀ ਡੈਥ ਹੋਈ ਨੂੰ ਹੋ ਗਏ 10-15 ਸਾਲ ਹੀ ਹੋ ਗਏ।
ਬੇਟੇ ਦੀ ਉਮਰ ਕਿੰਨੀ ਕੁ ਹੈ ਜੀ?
25 ਸਾਲ।
25 ਸਾਲ ਉਮਰ।
ਹਾਂਜੀ।
ਤੇ ਉਹ ਵਿਆਹੇ ਕਿ ਕੁਆਰੇ ਹੈ ਜੀ?
ਕੁਆਰਾ।
ਅੱਛਾ, ਉਹ ਵੀ ਚਿੱਟੇ ਦੀ ਦਲਦਲ ਦੇ ਵਿੱਚ ਆ। ਉਹਨਾਂ ਨੂੰ ਤੁਸੀਂ ਦਾਖਲ ਦੂਖਲ ਕਰਵਾਇਆ ਕਿ ਨਹੀਂ? ਸਰਕਾਰ ਕਹਿ ਰਹੀ ਹੈ ਅਸੀਂ ਬੱਚਿਆਂ ਨੂੰ ਦਾਖਲ ਕਰਵਾ ਰਹੇ ਹਾਂ, ਜਿਹੜੇ ਬੱਚੇ ਇਹਨਾਂ ਦੇ ਨਸ਼ੇ ਦੇ ਸ਼ਿਕਾਰ ਦੇ ਵਿੱਚ ਆ ਚੁੱਕੇ ਉਹਨਾਂ ਨੂੰ ਦਾਖਲ ਕਰਵਾ ਰਹੇ ਹਾਂ। ਕੀ ਉਹ ਬੱਚੇ ਨੂੰ ਦਾਖਲ ਕਰਵਾ ਰਹੇ ਕਿ ਨਹੀਂ ਕਰਵਾ ਰਹੇ?
ਨਹੀਂ, ਅਜੇ ਨਹੀਂ ਕਰਵਾਇਆ ਜੀ। ਆਪਦੀ ਆਪ ਤਾਂ ਜਾਣਗੇ ਨਹੀਂ, ਜੇ ਕੋਈ ਚਾਰ ਜਾਣੇ ਆਣਗੇ ਉਹਨੂੰ ਲਿਜਾਣਗੇ ਤਾਂ ਜਾਊਗਾ, ਆਪਦੀ ਆਪ ਤਾਂ ਕੋਈ ਬੱਚਾ ਨਹੀਂ ਜਾਊਗਾ।
ਸਰਕਾਰਾਂ ਤਾਂ ਕਹਿੰਦੀਆਂ ਵੀ ਚਿੱਟਾ ਖਤਮ ਹੋ ਗਿਆ, ਚਿੱਟਾ ਖਤਮ ਹੋ ਗਿਆ।
ਦੇ ਖਤਮ ਹੀ ਹੋ ਗਿਆ ਹੁੰਦਾ ਵੀਰੇ, ਮੇਰਾ ਘਰ ਕਿਉਂ ਉੱਜੜਦਾ, ਮੈਂ ਕਿਉਂ ਰੁੱਲ ਜਾਂਦੀ? ਕਿੱਥੇ ਮੈਂ ਆਪਦੀ ਧੀ ਨੂੰ ਡੋਲੀ ਚ ਪਾਉਣਾ ਸੀ, ਕਿੱਥੇ ਮੈਂ ਉਹਨੂੰ ਅਰਥੀ ਤੇ ਪਾਤਾ। ਮੇਰਾ ਦੁੱਖ ਕੋਈ ਪੁੱਛਿਆ ਜਾਣੇ ਵੀਰੇ, ਨਾ ਮਿਲਦਾ ਹੁੰਦਾ ਨਾ ਕਿਤੇ ਵੀ ਖੇਤ, ਨਾ ਧੀਆਂ ਪੁੱਤ ਮਰਨ। ਮੈਂ ਤਾਂ ਮੇਰੇ ਦੂਜੇ ਦੀ ਵੀ ਆਸ ਹੈ ਨੀ ਗੀ, ਉਹ ਕਿੰਨੇ ਕੁ ਦਿਨ ਕੱਟ ਜੂਗਾ। ਇਹਨਾਂ ਨੂੰ ਚਿੱਟਿਆਂ ਤੱਕ ਮਤਲਬ ਆ ਵੀਰੇ, ਬੱਚਿਆਂ ਨੂੰ ਮਾਂ ਪਿਓ ਨਾਲ ਮਤਲਬ ਨਹੀਂ ਰਹਿ ਜਾਂਦਾ। ਉਹਨਾਂ ਨੂੰ ਤਾਂ ਕਿੱਥੋਂ ਮਰਜ਼ੀ ਲਿਆ ਕੇ ਦੋ, ਜਦੋਂ ਉਹਨਾਂ ਨੂੰ ਤੋੜਾਂ ਵੱਜਦੀਆਂ ਇੱਥੇ ਤੜਫਦੇ ਆ, ਚਾਹੇ ਘਰ 'ਚ ਕੁਛ ਪਿਆ ਉਹਨਾਂ ਨੇ ਚੱਕ ਕੇ ਭੱਜ ਪੈਣਾ। ਚਾਹੇ ਖਾਓ ਰੋਟੀ ਚਾਹੇ ਨਾ ਖਾਓ, ਜੇ ਨਹੀਂ ਮਿਲਦਾ ਫਿਰ ਕੰਧਾਂ 'ਚ ਸਿਰ ਮਾਰਦੇ ਆ, ਤੜਫਦੇ ਆ ਕੋਲੇ। ਵੀ ਦੇਖੇ ਨਹੀਂ ਜਾਂਦੇ ਵੀਰੇ, ਦੇਖੇ ਨਹੀਂ ਜਾਂਦੇ।
ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋਵੋਗੇ ਜੇ ਮੰਨ ਲਓ ਅੱਜ ਕੱਲ੍ਹ ਨਸ਼ੇ ਦਾ ਦੌਰ ਚੱਲ ਚੁੱਕਿਆ ਤਾਂ ਤੁਸੀਂ ਤੇ ਤੁਹਾਡੇ ਤੋਂ ਦੋਨੇ ਬੱਚੇ, ਬੇਟੀ ਵੀ ਤੇ ਬੇਟਾ ਵੀ, ਜਾਣੀ ਕਿ ਇਸ ਨਸ਼ੇ ਦੇ ਸ਼ਿਕਾਰ ਹੋ ਚੁੱਕੇ ਨੇ, ਆਦੀ ਹੋ ਚੁੱਕੇ ਨੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਇਹੀ ਮੰਗ ਕਰਦੀ ਵੀਰੇ, ਬੰਦ ਹੀ ਕਰਤਾ ਜਾਵੇ ਜਮਾਂ, ਕਿਤੋਂ ਵੀ ਨਾ ਮਿਲੇ ਕਿ ਲੋਕਾਂ ਦੀ ਮਾਵਾਂ ਦੀਆਂ ਸੁੰਨੀਆਂ ਕੋਖਾਂ ਨਾ ਉੱਜੜਨ, ਲੋਕੀ ਧੀਆਂ ਪੁੱਤ ਨਾ ਤੋਰਨ, ਮਾਵਾਂ ਬੈਠੀਆਂ ਰਹਿ ਜਾਂਦੀਆਂ, ਧੀਆਂ ਪੁੱਤਾਂ ਨੂੰ ਹੱਥੀਂ ਤੋਰਨਾ ਪੈ ਜਾਂਦਾ। ਜਵਾਨ ਧੀਆਂ ਪੁੱਤ ਤੋਰਨੇ ਬਹੁਤ ਔਖੇ ਆ, ਬਹੁਤ ਬਹੁਤ ਔਖੇ ਆ। ਮੇਰੇ ਸਿਰ ਤੇ ਤਾਂ ਕੋਈ ਵੀ ਹੈ ਨੀ, ਮੈਂ ਤਾਂ ਇਹਨਾਂ ਨੂੰ ਬਹੁਤ ਔਖੀ ਸੰਭਾਲਦੀ ਹਾਂ, ਦੋਨਾਂ ਨੂੰ ਬਹੁਤ ਔਖੀ। ਮੈਂ ਕਿਰਾਏ ਤੇ ਰਹਿੰਦੀ, ਕਿਰਾਏ ਤੇ ਰਹਿਣਾ ਵੀ ਬਹੁਤ ਔਖਾ, ਨਸ਼ੇ ਵਾਲੇ ਬੰਦੇ ਨੂੰ ਕੋਈ ਕਮਰਾ ਨਹੀਂ ਦਿੰਦਾ। ਪਰ ਇਹ ਫਿਰ ਵੀ ਬਹੁਤ ਚੰਗੇ ਆ ਜਿਹੜੇ ਵਿਚਾਰੇ ਮੈਨੂੰ ਇੱਥੇ ਬੈਠਣ ਨੂੰ ਦਿੱਤਾ ਹੋਇਆ ਇਹਨਾਂ ਨੇ। ਮੇਰੀ ਕੋਈ ਮੰਗ ਨਹੀਂ, ਮੈਂ ਤਾਂ ਹੀ ਮੰਗ ਆ ਵੀਰੇ, ਮੇਰੇ ਮੁੰਡੇ ਨੂੰ ਦਾਖਲ ਕਰਾ ਦੇਣ ਕਿਤੇ, ਭਾਵੇਂ ਚਾਰ ਜਾਣੇ ਆ ਜਾਣ ਤੇ ਸਾਡੀ ਮਦਦ ਹੀ ਕੀਤੀ ਜਾਵੇ, ਹੋਰ ਕੋਈ ਮੰਗ ਨਹੀਂ ਵੀਰੇ। ਮੇਰੀ ਧੀ ਤਾਂ ਜਿਹੜੀ ਤੁਰ ਗਈ ਤੁਰ ਗਈ, ਬਾਕੀ ਦੁਨੀਆ ਦੇ ਬੱਚੇ ਜਿਉਂਦੇ ਰਹਿ ਜਾਣ।
ਕਿ ਜਿਹੜੇ ਬੰਦੇ ਨੇ ਤੁਸੀਂ ਕਹਿੰਦੇ ਆ ਲੜਕੀ ਪਿਆਰ ਦੇ ਜਾਲ 'ਚ ਫਸ ਗਈ ਜਾਂ ਉਹਨੂੰ ਵਿਆਹ ਕਰਾਉਣਾ ਚਾਹੁੰਦੇ ਸੀ, ਕਿ ਉਹ ਵੀ ਬੰਦਾ ਚਿੱਟੇ ਦਾ ਕੰਮ ਕਰਦਾ ਜੀ?
ਕੰਮ ਨਹੀਂ ਕਰਦਾ ਵੀਰੇ, ਉਹ ਵੀ ਇਹਦੇ ਵਾਂਗੂ ਬਸ ਲਾਉਂਦਾ ਹੀ ਆ।
ਲਾਉਂਦਾ ਜੀ।
ਹਾਂਜੀ।
ਕਿ ਮਿਲਦਾ ਚਿੱਟਾ ਕਿੱਥੋਂ ਹੈ ਜੀ ਇਹ?
ਇਹ ਨਹੀਂ ਪਤਾ ਵੀਰੇ, ਮੈਂ ਤਾਂ ਕਦੀ ਘਰੋਂ ਬਾਹਰ ਗਈ ਨਹੀਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿੱਥੋਂ ਲਿਆਉਂਦੇ ਆ ਤੇ ਕਿੱਥੋਂ ਲਿਆ ਕੇ ਕਰਦੇ ਆ। ਉਹ ਗਲੀਆਂ 'ਚ, ਮਹੱਲਿਆਂ 'ਚ ਸਾਰੇ ਕਿਤੇ ਮਿਲਦਾ, ਕਿੱਥੋਂ ਮਰਜ਼ੀ ਲਿਆਉਂਦੇ ਆ ਬੱਚੇ।
ਤੁਹਾਡੇ ਤੋਂ ਪੈਸਿਆਂ ਦੀ ਡਿਮਾਂਡ ਵੀ ਕਰਦੇ ਵੀ ਚਿੱਟਾ ਨਹੀਂ ਮਤਲਬ ਪੈਸਾ ਧੇਲਾ ਇਹਨਾਂ ਕੋਲੇ ਨਹੀਂ ਮਿਲਦਾ, ਫਿਰ ਤੁਹਾਡੇ ਤੋਂ ਪੈਸਿਆਂ ਦੀ ਮੰਗ ਕਰਦੇ ਸੀ?
ਹਾਂਜੀ, ਕਹਿਣਗੇ ਜੇ ਕੰਮ ਤੋਂ 1200 ਮੈਨੂੰ ਭਾਂਡਿਆਂ ਦਾ ਮਿਲਦਾ ਨਾ, ਉੱਥੇ ਵੀ ਕਹਿਣਗੇ ਭਾਵੇਂ 100 200 ਹੀ ਮੰਗ ਕੇ ਲਿਆ ਦੇ, ਭਾਵੇਂ 50 ਮੰਗ ਕੇ ਲਿਆ ਦੇ। ਫਿਰ ਤੜਫਦੇ ਆ, ਕਿੱਥੋਂ ਮਰਜ਼ੀ ਲਿਆ ਕੇ ਦੇ, ਫਿਰ ਨਹੀਂ ਤਾਂ ਅਸੀਂ ਫਾਹਾ ਲੈ ਲੈਣਾ, ਅਸੀਂ ਮਰ ਜਾਣਾ। ਫਿਰ ਬਹੁਤ ਔਖਾ ਵੀਰੇ ਨਾਲ ਇਹਨਾਂ ਦੇ ਰਹਿਣਾ। ਮਾਂ ਪਿਓ ਕਿੱਥੋਂ ਲਿਆ ਕੇ ਦੇਵੇ? ਜਿਹੜੇ ਮੈਂ ਲੋਕਾਂ ਦੇ ਘਰਾਂ 'ਚ ਠਿੱਕਰ ਮਾਂਜਣ ਜਾਂਦੀ ਆ, ਮੈਂ ਕਿੱਥੋਂ ਚਿੱਟੇ ਪੂਰੇ ਕਰਾਂ? ਮੈਂ ਇੱਕ ਦਾ ਕਰ ਦੂੰਗੀ, ਮੇਰੇ ਤਾਂ ਦੋ ਦੋ ਕਰਦੇ ਆ। ਮੈਂ ਦੋਨਾਂ ਦੇ ਨਸ਼ੇ ਪੂਰੇ ਕਿੱਥੋਂ ਕਰੂੰਗੀ? ਘਰੇ ਸਾਡੇ ਰੋਟੀ ਨਹੀਂ ਪੱਕਦੀ, ਪਰ ਇਹਨਾਂ ਨੂੰ ਨਸ਼ਾ ਕਿੱਥੋਂ ਲਿਆ ਕੇ ਦੇਵਾਂਗੀ?
ਸੋ ਅਸੀਂ ਮਾਤਾ ਜੀ ਨਾਲ ਗੱਲਬਾਤ ਕੀਤੀ, ਬੜੇ ਉਹਨਾਂ ਨੇ ਆਪਣੇ ਦੁਖੀ ਦਿਲ ਦੇ ਨਾਲ ਸਾਰੀ ਆਪਣੀ ਹੱਡ ਬੀਤੀ ਦੱਸੀ ਤੇ ਉਹਨਾਂ ਨੇ Punjab ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕੀਤੀ ਆ ਕਿ ਮੇਰੀ ਚਲੋ ਇੱਕ ਬੇਟੀ ਤਾਂ ਦੁਨੀਆ ਤੋਂ ਤੁਰ ਗਈ, ਅਲਵਿਦਾ ਕਹਿ ਗਈ ਹੈ, ਤਾਂ ਮੇਰੇ ਬੱਚੇ ਨੂੰ, ਜਿਹੜਾ ਮੇਰਾ ਬੇਟਾ, ਉਸ ਨੂੰ ਵੀ ਬਚਾਇਆ ਜਾਵੇ। ਬਹੁਤ ਛੋਟੀ ਉਮਰ ਹੈ, 25 ਸਾਲ ਦੀ ਉਮਰ ਹੈ, ਉਹ ਵੀ ਚਿੱਟੇ ਦਾ ਸ਼ਿਕਾਰ ਹੋਇਆ ਤੇ ਉਸ ਨੂੰ ਉਹ ਪ੍ਰਸ਼ਾਸਨ ਨੂੰ ਬੇਨਤੀ ਉਹਨਾਂ ਨੇ ਕੀਤੀ ਹੈ ਕਿ ਉਸ ਨੂੰ ਦਾਖਲ ਕਰਾਇਆ ਜਾਵੇ ਸੈਂਟਰਾਂ ਦੇ ਵਿੱਚ। ਤੇ ਇੱਕ ਬਹੁਤ ਹੀ ਗਰੀਬ ਪਰਿਵਾਰ ਆ, ਕਿਰਾਏ ਤੇ ਰਹਿੰਦਾ। ਤੁਸੀਂ ਘਰ ਦੇ ਤੁਹਾਨੂੰ ਹਾਲਾਤ ਵੀ ਦਿਖਾਏ ਆ। ਤਾਂ ਇਹਨਾਂ ਦੀ ਇਹੀ ਮੰਗ ਹੈ ਵੀ ਜਿਹੜਾ Punjab ਸਰਕਾਰ ਤੇ ਇੱਕ ਪਾਸੇ ਕਹਿ ਰਹੀ ਵੀ ਚਿੱਟਾ ਬੰਦ ਹੋ ਗਿਆ, ਚਿੱਟਾ ਬੰਦ ਹੋ ਗਿਆ, ਲੇਕਿਨ ਜਦੋਂ ਦੇਖਦੇ ਹਾਂ ਕਿਸੇ ਦੇ ਧੀਆਂ ਪੁੱਤ ਨੌਜਵਾਨ ਇਹ ਚਿੱਟੇ ਦਾ ਸ਼ਿਕਾਰ ਹੋ ਜਾਂਦੇ, ਬਲੀ ਚੜ੍ਹ ਜਾਂਦੇ, ਤੇ ਉਸ ਪਰਿਵਾਰ ਨੂੰ ਪਤਾ ਉਹਨਾਂ ਤੇ ਕਿੱਡਾ ਵੱਡਾ ਪਹਾੜ ਡਿੱਗਦਾ ਹੈ।